ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪੋਹ ਦੇ ਮਹੀਨੇ ਨੂੰ ਕਿੰਨਾ ਦੁੱਖ ਭਰਿਆ ਤੇ ਸੋਗ ਭਰਿਆ ਮੰਨਿਆ ਗਿਆ ਹੈ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਮਹੀਨਾ ਮੰਨਿਆ ਗਿਆ ਹੈ। ਤੁਸੀਂ ਸਾਰੇ ਜਾਣਦੇ ਹੋ ਕਿ 26 ਤਰੀਕ ਨੂੰ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਸਰਹੰਦ ਦੇ ਠੰਡੇ ਬੁਰਜ ਵਿੱਚ ਰੱਖਿਆ ਗਿਆ ਤੇ 27 ਤਰੀਕ ਨੂੰ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਗਿਆ। 28 ਤਰੀਕ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਸ਼ਹਾਦਤ ਪਾ ਗਏ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਵੀ। ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਬੱਚਿਆਂ ਨੂੰ ਇਹ ਉਹਨਾਂ ਦੀਆਂ ਕੁਰਬਾਨੀਆਂ ਯਾਦ ਰੱਖਣੀਆਂ ਚਾਹੀਦੀਆਂ। ਉਹਨਾਂ ਦੀ ਕੁਰਬਾਨੀਆਂ ਨੂੰ ਯਾਦ ਰੱਖਦੇ ਹੋਏ ਅੱਜ ਪੂਰੇ ਪੰਜਾਬ ਦੇ ਵਿੱਚ ਥਾਂ ਥਾਂ 'ਤੇ ਅਖੰਡ ਪਾਠ ਸਾਹਿਬ ਰਖਾਏ ਗਏ ਨੇ ਤੇ ਲੰਗਰ ਵਰਤਾਏ ਗਏ ਨੇ। ਮੈਂ ਬੱਚਿਆਂ ਨੂੰ ਤੇ ਮਾਂ ਪਿਓ ਨੂੰ ਇਹੀ ਕਹਿਣਾ ਚਾਹਾਂਗੀ ਤੇ ਵੱਧ ਤੋਂ ਵੱਧ ਯੋਗਦਾਨ ਪਾਓ ਤੇ ਗੁਰਸਿੱਖੀ ਲਾਈਨ ਨਾਲ ਜੁੜੋ। ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਬੱਚਿਆਂ ਨੂੰ ਗੁਰੂ ਘਰ ਆਉਣਾ ਚਾਹੀਦਾ ਏ, ਗੁਰਬਾਣੀ ਪੜ੍ਹਿਆ ਕਰੋ, ਗੁਰਬਾਣੀ ਨੂੰ ਸੁਣਿਆ ਕਰੋ। ਮੈਂ ਇਹੀ ਹੁਣ ਲਾਸਟ 'ਚ ਕਹਿਣਾ ਚਾਹਾਂਗੀ ਤੁਹਾਨੂੰ, ਸਿਰ ਝੁਕਾ ਕੇ ਆਦਰ ਕਰਨਾ ਨੀਹਾਂ 'ਚ ਖਲੋਤਿਆਂ ਦਾ, ਕੋਈ ਦੇਣ ਨਹੀਂ ਦੇ ਸਕਦਾ ਮਾਤਾ ਗੁਜਰ ਕੌਰ ਦੇ ਪੋਤਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਅੱਜ ਇੱਥੇ ਹਰ ਸਾਲ ਦੀ ਤਰ੍ਹਾਂ ਪਿੰਡ ਬਰਾਸ ਵੱਲੋਂ ਇੱਥੇ ਲੰਗਰ ਲਗਾਇਆ ਜਾਂਦਾ ਹੈ ਤੇ ਹੋਰ ਬਹੁਤ ਜ਼ਿਆਦਾ ਬਲੱਡ ਡੋਨੇਸ਼ਨ ਕੈਂਪ ਜਿਵੇਂ ਲਗਾਏ ਜਾਂਦੇ ਨੇ ਤੇ ਹੋਰ ਵੀ ਵੱਖਰੀ ਵੱਖਰੀ ਥਾਂ ਤੇ ਸੇਵਾਵਾਂ ਕੀਤੀਆਂ ਜਾਂਦੀਆਂ ਨੇ। ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਸਿੱਖੀ ਲਾਈਨ ਨਾਲ ਜੁੜਨਾ ਚਾਹੀਦਾ ਹੈ। ਆਪਣੇ ਛੋਟੇ ਸਾਹਿਬਜ਼ਾਦੇ ਜਿਵੇਂ ਉਹਨਾਂ ਦੀ ਸ਼ਹਾਦਤਾਂ ਹੋਈਆਂ ਨੇ ਮਾਤਾ ਗੁਜਰ ਕੌਰ ਦੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਵੇਂ ਆਪਣਾ ਸਾਰਾ ਪਰਿਵਾਰ ਸਾਡੇ ਤੋਂ ਵਾਰਿਆ, ਤੇ ਬੱਚਿਆਂ ਨੂੰ ਇਹ ਸਭ ਕੁਝ ਪਤਾ ਹੋਣਾ ਚਾਹੀਦਾ ਹੈ। ਜੇ ਪਤਾ ਹੋਏਗਾ ਤਾਂ ਨਸ਼ਿਆਂ ਤੋਂ ਬਚਣਗੇ ਬੱਚੇ। ਇਹਨਾਂ ਸਾਰਿਆਂ ਦਾ ਇਹੀ ਕਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਠੀਕ ਹੈ ਜੀ, ਇਹ ਤੁਸੀਂ ਹਰ ਸਾਲ ਪਿੰਡ ਬਰਾਸ 'ਚ ਇੱਥੇ ਲੰਗਰ ਲਾਉਂਦੇ ਹੋ ਜੀ?
ਹਰ ਸਾਲ ਹੋ ਗਏ, ਸਾਨੂੰ 10ਵਾਂ ਸਾਲ ਹੋ ਗਿਆ ਜੀ ਇੱਥੇ ਲੰਗਰ ਲਗਾਉਂਦੇ ਨੂੰ।
ਠੀਕ ਹੈ ਜੀ, ਤੁਸੀਂ ਗੁਰਸਿੱਖੀ ਬਾਰੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜੀ?
ਆਪਾਂ ਤੇ ਇਹ ਨੇ ਵੀ ਅੱਗੋਂ ਨਵੀਂ ਪਨੀਰੀ ਜਿਹੜੀ ਉੱਠ ਰਹੀ ਜੀ, ਗੁਰੂ ਵੱਧ ਤੋਂ ਵੱਧ ਸਿੱਖੀ ਦੇ ਰਾਹ ਤੇ ਚੱਲੇ ਜੀ, ਨਸ਼ਿਆਂ ਤੋਂ ਤਿਆਗੇ ਜੀ, ਬਚੇ ਰਹਿਣਗੇ, ਗੁਰੂ ਦੇ ਨਾਲ ਜੁੜਨ ਜੀ।
ਠੀਕ ਹੈ ਜੀ।
ਆਪਾਂ ਤੇ ਇਹੀ ਕਹਿਣਾ ਵੀ ਵੱਧ ਤੋਂ ਵੱਧ ਜਿਹੜੇ ਸਾਡੇ ਵਰਗੇ ਨੌਜਵਾਨ ਨੇ, ਉਹ ਨਸ਼ਿਆਂ ਤੋਂ ਤਿਆਗ ਕੇ ਗੁਰੂ ਦੇ ਲੜ ਲੱਗਣ ਜੀ, ਮਾੜੇ ਕੰਮ ਤੋਂ ਬਚਣਗੇ ਜੀ।
ਠੀਕ ਹੈ।
ਸਾਡਾ ਤਾਂ ਇਹੀ ਸੰਦੇਸ਼ ਹੈ ਜੀ।
ਠੀਕ ਹੈ। ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਕੀ ਨਾਂ ਹੈ ਵੀਰ ਜੀ ਤੁਹਾਡਾ?
ਵਰਿੰਦਰਪਾਲ ਸਿੰਘ ਹੈ ਜੀ।
ਠੀਕ ਹੈ ਸਰ, ਤੁਸੀਂ ਕੀ ਕਹਿਣਾ ਚਾਹੋਗੇ ਬੱਚਿਆਂ ਨੂੰ ਇਸ ਗੁਰਸਿੱਖੀ ਲਾਈਨ ਬਾਰੇ?
ਇਹ ਸਭ ਤੋਂ ਪਹਿਲਾਂ ਤਾਂ ਜੀ ਪਿੰਡ ਵਾਲਿਆਂ ਦਾ ਬਹੁਤ ਵਧੀਆ ਉਪਰਾਲਾ ਹੈ ਜੀ, ਜਿਹੜਾ ਇੱਕ ਉਹਦੇ 'ਚ ਹੋ ਕੇ ਚੱਲ ਰਹੇ ਨੇ ਜੀ, ਏਕਤਾ ਬਣਾ ਕੇ ਬਹੁਤ ਵਧੀਆ ਲੰਗਰ ਲਾ ਰਹੇ ਨੇ, 10 ਸਾਲਾਂ ਤੋਂ ਚੱਲ ਰਿਹਾ ਜੀ। ਤੇ ਸਿੱਖਾਂ ਹੀ ਮਤਲਬ ਬੱਚਿਆਂ ਨੂੰ ਇਹ ਤੇ ਵੱਧ ਚੜ੍ਹ ਕੇ ਇਹਦੇ ਵਿੱਚ ਉਹ ਕਰਨਾ ਚਾਹੀਦਾ ਜੀ।
ਠੀਕ ਹੈ, ਯੋਗਦਾਨ ਪਾਉਣਾ ਚਾਹੀਦਾ ਨਾ?
ਹਾਂਜੀ, ਹਾਂਜੀ, ਬਿਲਕੁਲ ਜੀ, ਹਿੱਸਾ ਪਾਉਣਾ ਚਾਹੀਦਾ ਜੀ।
ਠੀਕ ਹੈ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਬੱਚਿਆਂ ਨੂੰ, ਅੱਜ ਕੱਲ੍ਹ ਬੱਚੇ ਬਹੁਤ ਜ਼ਿਆਦਾ ਪਿਛੜ ਗਏ ਨੇ ਗੁਰਸਿੱਖੀ ਲਾਈਨ ਤੋਂ, ਵੀ ਜਿਵੇਂ ਹੁਣ ਆਪਣੇ ਪੰਜਾਬ ਦੇ ਵਿੱਚ ਗੁਰੂ ਸਿੰਘਾਂ ਨੇ ਕੁਰਬਾਨੀਆਂ ਦਿੱਤੀਆਂ ਨੇ।
ਹਾਂਜੀ ਹਾਂਜੀ।
ਵੀ ਤੁਹਾਨੂੰ ਕੀ ਲੱਗਦਾ ਵੀ ਇਹ ਸਭ ਕੁਝ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਇਹਦੇ ਬਾਰੇ?
ਬਿਲਕੁਲ ਜੀ, ਬਿਲਕੁਲ, ਇਹਦੇ ਬਾਰੇ ਸਾਰੀ ਨੌਲੇਜ ਹੋਣੀ ਚਾਹੀਦੀ ਹੈ ਜੀ। ਇਹ ਲੰਗਰ ਲੱਗਦੇ ਨੇ, ਇੱਥੇ ਪਤਾ ਲੱਗਦਾ ਵੀ ਕਿਹਨਾਂ ਦੀ ਯਾਦ ਦੇ ਵਿੱਚ ਲੰਗਰ ਲਾਏ ਗਏ ਨੇ ਜੀ।
ਠੀਕ ਹੈ ਸਰ।
ਆਉਣ ਵਾਲੀ ਪਨੀਰੀ ਨੂੰ ਇਹ ਚੀਜ਼ ਬਾਰੇ ਪਤਾ ਲੱਗਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਜੀ, ਏਕਤਾ ਦੇ ਨਾਲ ਲੰਗਰ ਲਾਉਣੇ ਚਾਹੀਦੇ ਨੇ ਤੇ ਬੱਚਿਆਂ ਨੂੰ ਉਤਸ਼ਾਹ ਕਰਨਾ ਚਾਹੀਦਾ, ਇਹਦੇ ਬਾਰੇ ਦੱਸਣਾ ਚਾਹੀਦਾ ਵੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਬਾਰੇ ਉਹਨਾਂ ਨੂੰ ਨੌਲੇਜ ਹੋਣੀ ਚਾਹੀਦੀ ਹੈ। ਕੋਸ਼ਿਸ਼ ਕਰ ਰਹੇ ਹਾਂ ਜੀ, 10 ਸਾਲਾਂ ਤੋਂ ਲੰਗਰ ਲਾ ਰਹੇ ਹਾਂ। ਪਿੰਡ ਬਰਾਸ ਹੈ, ਜ਼ਿਲ੍ਹਾ ਪਟਿਆਲਾ, ਤਹਿਸੀਲ ਪਾਤੜਾਂ ਸਾਡੀ। ਕੋਸ਼ਿਸ਼ ਇਹੀ ਹੈ ਕਿ ਬੱਚੇ ਵੱਧ ਤੋਂ ਵੱਧ ਸਿੱਖੀ ਲਾਈਨ ਨਾਲ ਜੁੜਨ। ਅਸੀਂ ਵੀ ਆਪਣੇ ਆਪ ਨੂੰ ਇਸ ਕਾਬਲ ਸਮਝੀਏ ਕਿ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਹਾਂ ਔਰ ਅਸੀਂ ਵੀ ਸਿੱਖੀ ਨਾਲ ਜੁੜ ਰਹੇ ਹਾਂ। ਇਹੀ ਚਾਹੁੰਦੇ ਹਾਂ ਵੀ ਚਲੋ ਲੰਗਰ ਵੀ ਲਾਈਏ ਤੇ ਬੱਚਿਆਂ ਨੂੰ ਵੀ ਸਿੱਖੀ ਦੇ ਨਾਲ ਜੋੜੀਏ।
ਠੀਕ ਹੈ, ਯਾਨੀ ਕਿ ਤੁਹਾਡਾ ਕਹਿਣਾ ਹੈ ਵੀ ਜੇ ਬੱਚੇ ਗੁਰਸਿੱਖੀ ਲਾਈਨ ਨਾਲ ਜੁੜਨਗੇ ਤਾਂ ਨਸ਼ਿਆਂ ਤੋਂ ਬਚੇ ਰਹਿਣਗੇ।
ਹਾਂਜੀ, ਨਸ਼ਿਆਂ ਤੋਂ ਵੀ ਬਚੇ ਰਹਿਣਗੇ ਜੀ। ਜੇ ਨਸ਼ਿਆਂ ਤੋਂ ਬਚਣਗੇ ਤਾਂ ਚੰਗੀ ਕੋਈ ਗੇਮ ਕਰਨਗੇ, ਕੋਈ ਗੇਮਾਂ ਦੇ ਵਿੱਚ ਕਿਸੇ ਨੂੰ ਸਰਵਿਸ ਮਿਲੂਗੀ। ਜੇ ਨਸ਼ੇ ਕਰਨਗੇ ਤਾਂ ਗੇਮ ਵੀ ਨਹੀਂ ਹੋਣੀ। ਤਾਂ ਨਸ਼ਿਆਂ ਤੋਂ ਬਚਣ ਵਾਸਤੇ ਤਾਂ ਇੱਕੋ ਇੱਕ ਰਸਤਾ ਹੈ ਜੀ, ਸਿੱਖੀ ਦੇ ਰਾਹ ਤੇ ਚੱਲਣ।
ਠੀਕ ਹੈ। ਤੁਹਾਨੂੰ ਇੱਥੇ ਲੰਗਰ ਲਾਉਂਦੇ ਨੇ ਵੀਰ ਜੀ ਕਿੰਨੇ ਸਾਲ ਹੋ ਗਏ?
10 ਸਾਲ ਹੋ ਗਏ ਜੀ।
ਠੀਕ ਹੈ, ਤੁਸੀਂ ਹਰ ਸਾਲ ਇੱਥੇ ਲਾਉਂਦੇ ਹੋ ਜੀ?
ਹਾਂਜੀ, 10 ਸਾਲ ਹੋ ਗਏ ਜੀ, ਇਸੇ ਜਗ੍ਹਾ ਤੇ ਲੰਗਰ ਲਾਉਂਦੇ।
ਠੀਕ ਹੈ।
ਬੱਚੇ ਵੀ ਹੋਏ ਨੇ ਜੀ ਨਸ਼ਿਆਂ ਤੋਂ ਬਹੁਤ।
ਠੀਕ ਹੈ। ਹਾਂਜੀ ਵੀਰ, ਹਾਂਜੀ ਬਾਪੂ ਜੀ, ਕੀ ਨਾਮ ਹੈ ਬਾਪੂ ਜੀ ਤੁਹਾਡਾ?
ਮੇਰਾ ਰਣਜੀਤ ਸਿੰਘ ਹੈ।
ਠੀਕ ਹੈ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਗੁਰਸਿੱਖੀ ਬਾਰੇ?
ਅਸੀਂ ਇਹੀ ਕਹਿਣਾ ਚਾਹੁੰਦੇ ਜੀ, ਅਸੀਂ ਇਸੇ ਕਰਕੇ ਇਹ ਸੰਗਤ, ਸਾਰਾ ਨਗਰ ਇੱਥੇ ਕੋਸ਼ਿਸ਼ ਕਰਦਾ ਵੀ ਬੱਚੇ ਅੱਗੋਂ ਪ੍ਰੇਰਿਤ ਹੋਣਗੇ, ਇਸ ਪਾਸੇ ਲੱਗਣਗੇ, ਨਸ਼ਿਆਂ ਤੋਂ ਬਚੇ ਰਹਿਣਗੇ।
ਠੀਕ ਹੈ ਜੀ, ਵੀ ਯਾਨੀ ਕਿ ਤੁਸੀਂ
ਫਰਕ ਬਹੁਤ ਪੈਂਦਾ ਜੀ ਬੱਚਿਆਂ ਨੂੰ, ਪਰ ਇਸ ਬਾਰੇ ਪਤਾ ਲੱਗਦਾ, ਸਿੱਖੀ ਬਾਰੇ ਗਿਆਨ ਵੀ ਅੱਛਾ ਇਹ ਦਿਹਾੜਾ ਕਾਹਦਾ ਹੈ, ਕਾਹਦੇ ਵਾਸਤੇ ਅਸੀਂ ਲੰਗਰ ਲਾਉਂਦੇ ਹਾਂ, ਕੀ ਗੱਲਬਾਤ।
ਠੀਕ ਹੈ, ਯਾਨੀ ਕਿ ਆਪਾਂ ਨੂੰ ਸਭ ਨੂੰ ਵੀ, ਬੱਚਿਆਂ ਨੂੰ ਛੱਡੋ ਤੇ ਆਪਾਂ ਸਾਰਿਆਂ ਨੂੰ ਵੀ ਗੁਰਸਿੱਖੀ ਲੈਣ
ਜੀ, ਵੱਡੇ ਛੋਟੇ ਸਾਰੇ ਹੀ ਇਸ ਚੀਜ਼ ਨਾਲ ਵੀ।
ਠੀਕ ਹੈ, ਵੀ ਗੁਰਸਿੱਖੀ ਬਾਰੇ ਪਤਾ ਹੋਣਾ ਚਾਹੀਦਾ ਵੀ ਸਾਹਿਬਜ਼ਾਦਿਆਂ ਨੇ ਆਪਣੇ ਲਈ ਕੀ ਕੀਤਾ, ਕੀ ਕੁਰਬਾਨੀਆਂ ਕੀਤੀਆਂ ਨੇ।
ਵਾਸਤੇ ਨਿੱਕੇ ਨਿੱਕੀਆਂ ਜਿੰਦਾਂ ਉਹਨਾਂ ਸ਼ਹਾਦਤ ਪਾਈ, ਸਾਡੇ ਵਾਸਤੇ ਹੀ ਪਾਈ।
ਠੀਕ ਹੈ ਜੀ।
ਅਸੀਂ ਉਹਨਾਂ ਦੇ ਪਾਏ ਪੂਰਨੇ ਤੇ ਚੱਲੀਏ, ਇਹੀ ਕੋਸ਼ਿਸ਼ ਹੈ।
ਠੀਕ ਹੈ।
ਬੱਚਿਆਂ ਨੂੰ ਵੀ ਇਹੀ ਪ੍ਰੇਰਿਤ ਕਰਦੇ ਅਸੀਂ ਆਈ।
ਠੀਕ ਹੈ, thank you. ਹਾਂਜੀ ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਠੀਕ ਹੈ, ਤੁਸੀਂ ਕਕਰਾਲੇ ਪਿੰਡ ਦੇ ਹੀ ਰਹਿਣ ਵਾਲੇ ਹੋ ਜੀ?
ਕਕਰਾਲੇ ਦਾ ਵਸਨੀਕ ਹਾਂ ਜੀ ਮੈਂ।
ਠੀਕ ਹੈ ਸਰ, ਤੁਸੀਂ ਹਰ ਸਾਲ ਹੀ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਇੱਥੇ ਕਕਰਾਲੇ ਪਿੰਡ 'ਚ?
ਪਿੰਡ ਕਕਰਾਲਾ ਦੀ ਸਮੂਹ ਸਾਧ ਸੰਗਤ ਤੇ NRI ਵੀਰਾਂ ਦੇ ਸਹਿਯੋਗ ਨਾਲ ਜੀ।
ਠੀਕ ਹੈ।
ਹਰ ਸਾਲ ਅਸੀਂ ਧੰਨ ਧੰਨ ਮਾਤਾ ਗੁਜਰ ਕੌਰ ਤੇ ਪਿਆਰੇ ਸਾਹਿਬਜ਼ਾਦੇ ਦੀ ਯਾਦ ਵਿੱਚ ਜੀ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ ਤੇ 5-6 ਦਿਨ ਲੰਗਰ ਜੀ ਅਤੁੱਟ ਵਰਤਦਾ ਜੀ।
ਠੀਕ ਹੈ ਸਰ, ਤੁਸੀਂ ਬੱਚਿਆਂ ਨੂੰ ਇਹ ਇਤਿਹਾਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਤਾਂ ਇਹ ਕਹਿਣਾ ਚਾਹਾਂਗੇ ਜੀ ਵੀ ਸਾਰੇ ਬੱਚਿਆਂ ਨੂੰ ਇਤਿਹਾਸ ਬਾਰੇ ਜਾਣੂ ਹੋਣਾ ਚਾਹੀਦਾ ਹੈ ਤੇ ਸਭ ਨੂੰ ਬੇਨਤੀ ਕਰਦੇ ਹਾਂ ਵੀ ਸਿੱਖੀ ਨਾਲ ਜੁੜੋ ਤੇ ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜਾਂਦੀ ਹੈ ਜੀ, ਉਹ ਕੌਮ ਖਤਮ ਹੋ ਜਾਂਦੀ ਹੈ। ਉਹ ਸਭ ਨੂੰ ਇਸ ਨਾਲ ਜੁੜਨਾ ਚਾਹੀਦਾ ਜੀ।
ਠੀਕ ਹੈ, thank you. ਹਾਂਜੀ ਬਾਪੂ ਜੀ, ਤੁਹਾਡਾ ਕੀ ਵਿਚਾਰ ਹੈ ਜੀ ਇਹਦੇ ਬਾਰੇ?
ਮੇਰਾ ਵੀ ਇਹੀ ਵਿਚਾਰ ਹੈ ਜੀ, ਜਵਾਕਾਂ ਨੂੰ ਜਿੰਨੀ ਵੀ ਸਿੱਖਿਆ ਦੇਵਾਂਗੇ ਓਨੀ ਵਧੀਆ ਜੀ। ਵੀ ਚੜ੍ਹਦੀ ਕਲਾ 'ਚ ਰਹਿਣ, ਜਿੰਨੇ ਅੱਗੇ ਨਸ਼ੇ ਤਿਆਗਣ, ਇਹ ਕੰਮ ਨਾਲ ਲੱਗਣ।
ਠੀਕ ਹੈ।
ਠੀਕ ਹੈ। ਹਾਂਜੀ ਵੀਰ ਜੀ, ਕੀ ਨਾਂ ਹੈ ਤੁਹਾਡਾ?
ਆਪਣਾ ਵਿੱਕੀ ਨੰਬਰਦਾਰ ਜੀ।
ਠੀਕ ਹੈ, ਤੁਸੀਂ ਕਕਰਾਲੇ ਪਿੰਡ ਦੇ ਹੀ ਰਹਿਣ ਵਾਲੇ ਹੋ?
ਕਕਰਾਲੇ ਦਾ।
ਜੀ, ਹਰ ਸਾਲ ਤੁਸੀਂ ਸ਼ਹੀਦੀ ਦਿਹਾੜਾ ਮਨਾਉਂਦੇ ਹੋ?
ਹਾਂਜੀ, ਹਰ ਸਾਲ ਮਨਾਉਂਦੇ ਹਾਂ।
ਠੀਕ ਹੈ ਸਰ, ਇਹ ਤੁਸੀਂ ਇੱਕ ਗੱਲ ਹੋਰ ਦੱਸੋ ਮੈਨੂੰ ਵੀ ਜਿਵੇਂ ਹੁਣ ਲੋਕ ਇਹ ਪੋਹ ਦੇ ਮਹੀਨੇ 'ਚ ਪ੍ਰੋਗਰਾਮ ਕਰਦੇ ਨੇ ਵਿਆਹ ਸ਼ਾਦੀਆਂ ਦਾ, ਵੀ ਇਹ ਸਹੀ ਹੈ ਉਹਨਾਂ ਲਈ?
ਨਹੀਂ, ਉਹ ਨਹੀਂ ਸਹੀ ਜੀ, ਉਹ
ਸਹੀ ਨਹੀਂ ਹੈਗਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਉਹਦਾ ਵੀ ਪੋਹ ਦੇ ਮਹੀਨੇ ਕੋਈ ਪ੍ਰੋਗਰਾਮ ਨਾ ਕੀਤਾ ਜਾਵੇ ਜੀ, ਵੱਧ ਤੋਂ ਵੱਧ ਲੰਗਰ ਵਰਤਾਇਆ ਜਾਵੇ ਜੀ।
ਵਿਆਹ ਸ਼ਾਦੀ ਮਾੜੀ ਹੈ ਜੀ।
ਠੀਕ ਹੈ।
ਵਿਆਹ ਸ਼ਾਦੀ ਮਾੜੀ ਹੈ ਜੀ।
ਸੋਗ ਦਾ ਮਹੀਨਾ ਜੀ, ਦੇਖੋ, ਸੋਗ ਕਰਕੇ ਮਨਾਉਣਾ ਚਾਹੀਦਾ ਹੈ। ਆਪਣੇ ਵਾਸਤੇ 11 ਮਹੀਨੇ ਹੋਰ ਪਏ ਨੇ। ਕੋਈ ਵੀ ਪ੍ਰੋਗਰਾਮ ਰੱਖਣਾ ਹੈ, ਆਪਣੇ ਕੋਈ ਕਰਨਾ ਹੈ, ਕੋਈ ਖੁਸ਼ੀ ਦਾ ਕਰਨਾ ਹੈ ਤਾਂ ਉਦੋਂ ਕਰ ਸਕਦੇ ਹਾਂ। ਸੋ ਬੇਨਤੀ ਉਹ ਕਰਦੇ ਹਾਂ ਜੀ ਹੱਥ ਬੰਨ੍ਹ ਕੇ ਸਭ ਨੂੰ ਵੀ ਇਹ ਮਹੀਨੇ ਵਿੱਚ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਨਾ ਰੱਖਿਆ ਜਾਵੇ।
ਠੀਕ ਹੈ ਸਰ। ਕੀ ਨਾਂ ਹੈ ਸਰ ਤੁਹਾਡਾ?
ਮੇਰਾ ਗੁਰਜੰਟ ਸਿੰਘ।
ਤੁਸੀਂ ਕਕਰਾਲੇ ਪਿੰਡ ਦੇ ਰਹਿਣ ਵਾਲੇ ਹੋ। ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ ਇਹਦੇ ਬਾਰੇ, ਇਤਿਹਾਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਇਤਿਹਾਸ ਬਾਰੇ ਵੱਧ ਤੋਂ ਵੱਧ ਜੁੜਨਾ ਚਾਹੀਦਾ ਜੀ।
ਠੀਕ ਹੈ ਜੀ।
ਨਵੀਂ ਨੌਜਵਾਨ ਪੀੜ੍ਹੀ ਨੂੰ।
ਠੀਕ ਹੈ sir, thank you sir.